ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਇਹ ਚੋਰੀ ਅੱਜ ਤੋਂ ਇੱਕ ਸਾਲ ਪਹਿਲਾਂ ਵੀ ਹੋਈ ਸੀਗੀ ਤਕਰੀਬਨ, ਹਾਂ ਇੱਕ ਸਾਲ ਪਹਿਲਾਂ ਹੋਈ ਸੀਗੀ ਕਰਿਆਨੇ ਵਾਲੀ ਦੁਕਾਨ ਤੇ। ਉਸ ਟਾਈਮ ਦੇ ਵਿੱਚ ਵੀ ਅਸੀਂ ਬਾਜ਼ਾਰ ਬੰਦ ਕੀਤਾ ਸੀ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਸ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਮੁਜਰਮ ਨਹੀਂ ਫੜਿਆ ਗਿਆ ਸੀਗਾ। ਤਾਂ ਇਹ ਨਾ ਹੋਵੇ ਵੀ ਇੱਥੇ ਵੀ ਦੇਖੋ ਤਿੰਨ ਦੁਕਾਨਾਂ ਤੇ ਇਕੱਠੀ ਚੋਰੀ ਹੋਈ ਹੈ, ਵੀ ਇੱਥੇ ਚੋਰ ਨਾ ਫੜੇ ਜਾਣ ਜਾਂ ਕੋਈ ਕਾਰਵਾਈ ਨਾ ਹੋਵੇ। ਜੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਆਪਣਾ ਵਪਾਰੀ ਭਾਈ ਏਕਾ ਕਰਕੇ ਇੱਥੇ ਬਾਜ਼ਾਰ ਬੰਦ ਕਰਾਂਗੇ।
ਵਪਾਰੀ ਟੈਕਸ ਵੀ ਭਰਦਾ ਜੀ, ਸਾਰਾ ਕੁਝ ਕਰਦਾ ਗਾ, ਫਿਰ ਵੀ ਵਪਾਰੀ ਦੀ ਕੋਈ ਸੁਣਵਾਈ ਨਹੀਂ ਹੈਗੀ।
ਵਪਾਰੀ ਟੈਕਸ ਭਰ ਰਿਹਾ ਹੈ, ਵਪਾਰੀ ਸਭ ਕੁਝ ਕਰਦਾ ਹੈਗਾ, ਵਪਾਰੀ ਨਿਮਰਤਾ ਦੇ ਨਾਲ ਰਹਿ ਰਿਹਾ ਹੈਗਾ, ਕਿਸੇ ਨੂੰ ਕੁਝ ਕਹਿ ਨਹੀਂ ਰਿਹਾ, ਫਿਰ ਵੀ ਵਪਾਰੀ ਤੇ ਅਟੈਕ ਵਾਰ-ਵਾਰ ਕਿਉਂ ਹੋ ਰਹੇ ਨੇ? ਜਿਸ ਦਿਨ ਦੀ ਇਹ ਗੌਰਮੈਂਟ ਆਈ ਹੈ, ਅੱਜ ਚੌਵੀ ਪੱਚੀ ਮਹੀਨੇ ਹੋ ਗਏ, ਵਪਾਰੀ ਸੇਫ ਨਹੀਂ ਹੈਗਾ। ਵਪਾਰੀ ਦੀ ਦੁਕਾਨ ਦੇ ਮੂਹਰੇ ਅਗਰ ਮੋਟਰਸਾਈਕਲ ਸਕੂਟਰ ਕੋਈ ਗ੍ਰਾਹਕ ਵੀ ਲਾ ਕੇ ਜਾਂਦਾ ਤਾਂ ਉਹਦਾ ਵਹੀਕਲ ਚੱਕਿਆ ਜਾਂਦਾ ਹੈਗਾ ਖੜਾ ਬਾਹਰੋਂ, ਪਤਾ ਵੀ ਨਹੀਂ ਲੱਗਦਾ ਵੀ ਕੌਣ ਲੈ ਗਿਆ। ਨਾ ਕੋਈ ਕਾਰਵਾਈ ਪੁਲਿਸ ਕਰ ਰਹੀ ਹੈ, ਨਾ ਕੋਈ ਪ੍ਰਸ਼ਾਸਨ ਕਰ ਰਿਹਾ, ਨਾ ਸਰਕਾਰ ਕਰ ਰਹੀ ਹੈ। ਸਾਡੀ ਇਹੀ ਬੇਨਤੀ ਹੈ ਵੀ ਇਹ ਮੁਜਰਮ ਜਿਹੜੇ ਅੱਜ ਪਕੜੇ ਜਾਣ। ਬਹੁਤ ਧੰਨਵਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਕੀ ਅੱਜ ਬੱਸ ਸਟੈਂਡ ਰੋਡ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਹੋ?
ਬੱਸ ਸਟੈਂਡ ਰੋਡ ਤੇ ਖੜੇ ਆ ਜੀ। ਬੱਸ ਸਟੈਂਡ ਰੋਡ ਤੇ ਰਾਤ ਤਿੰਨ ਦੁਕਾਨਾਂ ਦੇ ਸ਼ਟਰਾਂ ਦੀ ਚੋਰੀ ਹੋ ਗਈ। ਕਾਫੀ ਸਮਾਨ ਲੈ ਗਏ ਚੱਕ ਕੇ। ਦੁਕਾਨਾਂ 'ਚ ਜਿਹੜਾ ਕੈਸ਼ ਸੀਗਾ ਉਹ ਲੈ ਗਏ। ਦੋ ਦੁਕਾਨਾਂ 'ਚ ਪੰਜ ਪੰਜ ਹਜ਼ਾਰ ਰੁਪਇਆ ਸੀ, ਇੱਕ ਦੁਕਾਨ 'ਚ ਸਵਾ ਲੱਖ ਸੀਗਾ। ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਉਰੋਂ ਦੇ। ਪੀ ਸੀ ਆਰ ਵਾਲੇ ਦੀ ਕਿਸੇ ਦੀ ਕੋਈ ਡਿਊਟੀ ਨਹੀਂ ਹੈਗੀ। ਸਰਕਾਰ ਦਾ ਕੋਈ ਇਹਨਾਂ ਗੱਲਾਂ ਤੇ ਧਿਆਨ ਨਹੀਂ ਹੈਗਾ। ਇੰਨਾ ਵੱਡਾ ਬੱਸ ਸਟੈਂਡ ਰੋਡ, ਹਰੇਕ ਵਪਾਰੀ ਬੰਦਾ ਇੰਨਾ ਇੰਨਾ ਟੈਕਸ ਭਰਦਾ ਹੈਗਾ, ਉਰੇ ਕੋਈ ਕਿਸੇ ਦੀ ਕੋਈ ਸੁਰੱਖਿਆ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ, ਜਿਹੜੇ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਜੀ, ਬੰਦੇ ਫੜੇ ਜਾਣ, ਉਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਪੁਲਿਸ ਆਈ ਸੀ ਜੀ, ਦੋ ਬੰਦੇ ਆਏ ਨੇ, ਮੇਨ ਅਫਸਰ ਇਹਨਾਂ ਦਾ ਕੋਈ ਨਹੀਂ ਆਇਆ ਹੈਗਾ।
ਸਮਿਤ ਕੁਮਾਰ ਜੀ।
ਸੁਮਿਤ ਕੁਮਾਰ ਜੀ, ਕਿਹੜੇ ਏਰੀਏ ਦੇ ਤੁਸੀਂ ਰਹਿਣ ਵਾਲੇ, ਕੀ ਗੱਲਬਾਤ?
ਮੇਰੀ ਦੁਕਾਨ ਪ੍ਰੇਮ ਪ੍ਰਧਾਨ ਮਾਰਕੀਟ ਬੱਸ ਸਟੈਂਡ ਦੇ ਵਿੱਚ ਹੈਗੀ ਹੈ ਜੀ ਕੱਪੜੇ ਦੀ। ਰਹਿਣ ਵਾਲਾ ਮੈਂ ਪੱਤੀ ਰੋਡ ਤੋਂ ਪਿਆਰਾ ਕਲੋਨੀ ਦੇ ਵਿੱਚ ਹੈਗਾ। ਇਹ ਰਾਤ ਚੋਰੀ ਹੋਈ ਹੈਗੀ ਹੈ ਤੇ ਮੰਨ ਲਓ ਸਾਡੇ ਵਪਾਰੀ ਭਾਈ ਦੇ, ਇਹਦੇ ਵਿੱਚ ਕੋਈ ਗੌਰਮੈਂਟ ਦਾ, ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਕਿਸੇ ਪਾਸੇ ਵੀ। ਜਿਸ ਦਿਨ ਦੀ ਸਰਕਾਰ ਆਈ, ਇੰਨੀਆਂ ਚੋਰੀਆਂ ਹੋ ਰਹੀਆਂ ਨੇ, ਸ਼ਰੇਆਮ ਹੋ ਰਹੀਆਂ ਨੇ।
ਕਿੰਨੀਆਂ ਦੁਕਾਨਾਂ 'ਚ ਚੋਰੀ ਹੋਈ ਹੈ ਕੱਲ੍ਹ?
ਤਿੰਨ ਦੁਕਾਨਾਂ
ਇਹ ਤਿੰਨ ਦੁਕਾਨਾਂ ਚੋਰੀ ਹੋਈ ਹੈ ਜੀ ਰਾਤ।
ਕਾਫੀ ਨੁਕਸਾਨ ਹੋਇਆ ਜੀ ਉਰੇ।
ਕਾਫੀ ਨੁਕਸਾਨ ਹੋਇਆ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹ ਕਰਦੇ, ਦੇਖੋ ਵੀ ਸੰਤ ਅੱਜ ਦੀ ਅੱਜ ਹੀ ਜਿਹੜੀ ਹੈਗੀ ਹੈ, ਪਹਿਲਾਂ ਤਾਂ ਚੋਰ ਫੜੇ ਜਾਣ, ਦੇਖੋ ਜਿਹਨਾਂ ਨੇ ਚੋਰੀ ਕੀਤੀ ਹੈਗੀ ਹੈ।
ਸਾਡੀ ਸਿਕਿਉਰਿਟੀ ਵਧਾਈ ਜਾਵੇ ਜੀ।
ਪ੍ਰਸ਼ਾਸਨ ਚਾਹੇ ਸਭ ਕੁਝ ਹੋ ਸਕਦਾ ਹੈਗਾ, ਵੀ ਸਾਨੂੰ ਅੱਜ ਹੀ ਚੋਰ ਡਿੱਕੇ ਚਾਹੀਦੇ ਆ। ਦੇਖੋ ਨਹੀਂ ਅਸੀਂ ਇੱਥੇ ਧਰਨਾ ਦੇਵਾਂਗੇ। ਕੋਈ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਕਿਸੇ ਪਾਸੇ ਵੀ, ਕੋਈ ਪੀਸੀਆਰ ਨਹੀਂ ਹੈਗੀ।
ਕਿੰਨੇ ਕੁ ਲੱਖ ਰੁਪਏ ਦੀ ਚੋਰੀ ਹੋਈ?
ਹਾਂਜੀ, ਇੱਕ ਦੁਕਾਨ ਤੇ ਚੋਰੀ ਹੋ ਗਈ ਜੀ ਤਕਰੀਬਨ ਚਾਰ ਪੰਜ ਹਜ਼ਾਰ ਦੀ ਇੱਕ ਹੈ ਜੀ, ਚਾਰ ਪੰਜ ਹਜ਼ਾਰ ਦੀ ਇੱਕ ਹੈ।
ਚਾਰ ਪੰਜ ਹਜ਼ਾਰ ਦੀ ਇੱਕ, ਚਾਰ ਪੰਜ ਹਜ਼ਾਰ ਦੀ ਇੱਕ।
ਡੀ ਵੀ ਆਰ ਵੀ ਪੱਟ ਕੇ ਲੈ ਗਏ ਤੇ।
ਡੀ ਵੀ ਆਰ ਲੈ ਗਏ ਜੀ, ਵੀਹ ਵੀਹ ਹਜ਼ਾਰ ਦੇ ਪੱਟ ਗਏ ਜੀ।
ਅ, ਆਪਣੀ ਦੁਕਾਨ ਕਿੱਥੇ ਹੈ ਜੀ, ਕਿਸ ਚੀਜ਼?
ਬੱਸ ਸਟੈਂਡ ਤੇ।
ਕਾਹਦੀ ਦੁਕਾਨ ਹੈ ਸਰ?
Opposite medical store.
ਅ, ਕੀ ਚੀਜ਼ ਹੋਇਆ ਜੀ ਆਪਣੇ ਸੁਬਾਹ ਆ ਕੇ ਤੁਸੀਂ ਦੇਖਿਆ?
ਸੁਬਾਹ ਦੇਖੇ ਸ਼ਟਰ ਟੁੱਟੇ ਆ ਜੀ ਬਾਹਰੋਂ ਤੇ ਬੰਦੇ ਐਂਟਰ ਕਰੇ ਨੇ ਦੁਕਾਨ ਦੇ ਵਿੱਚ।
ਕੋਈ ਡੀ ਵੀ ਆਰ ਵਗੈਰਾ?
ਡੀ ਵੀ ਆਰ ਵਗੈਰਾ ਲੈ ਗਏ ਜੀ ਤੇ ਕੈਮਰੇ ਵੀ ਤੋੜੇ ਪਏ ਨੇ ਜੀ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਹੁਣ ਅਸੀਂ ਤਾਂ ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜੀ, ਟਾਈਮ ਦਾ ਤਾਂ ਕੁਝ ਕਹਿ ਨਹੀਂ ਸਕਦੇ।
ਕੀ ਕੁਝ ਚੋਰੀ ਹੋਇਆ ਜੀ?
ਇੱਕ ਤਾਂ ਡੀ ਵੀ ਆਰ ਵਗੈਰਾ ਪੱਟ ਕੇ ਲੈ ਗਏ ਜੀ ਸਾਰਾ ਤੇ ਦੋ ਤਿੰਨ ਕੈਮਰੇ ਪੱਟ ਕੇ ਲੈ ਗਏ।
ਹੋਰ ਕੁਛ?
ਕੈਸ਼ ਦੀ ਚੋਰੀ ਹੋਈ ਹੈ ਜੀ।
ਸ਼ਟਰ ਵੀ ਤੋੜਿਆ ਪਿਆ।
ਕੈਸ਼ ਕਿੰਨਾ?
ਕੈਸ਼ ਦਰਾਜ ਦੇ ਵਿੱਚ ਜੋ ਰੱਖਦੇ ਆ ਪੰਜ ਸੱਤ ਹਜ਼ਾਰ ਰੁਪਇਆ ਉਹ ਲੈ ਗਏ।
ਕੀ ਕਹਿਣਾ ਚਾਹੁੰਦੇ ਹੋ ਸਰ ਸੁਰੱਖਿਆ ਬਾਰੇ?
ਸੁਰੱਖਿਆ ਬਾਰੇ ਇਸ ਤਰ੍ਹਾਂ ਕਈ ਵਾਰੀ ਹੋ ਚੁੱਕੀ ਹੈ, ਕਿੰਨੇ ਵਾਰੀ, ਕੋਈ ਪੁਲਿਸ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਕਹਿੰਦੇ ਜਦੋਂ ਗੱਲ ਕਰਦੇ ਆ ਪੀਸੀਆਰ ਆ ਜੀ, ਫਲਾਨਾ ਜੀ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ ਇੱਥੇ।
ਕੀ ਮੰਗ ਕਰਦੇ ਹੋ ਤੁਸੀਂ?
ਉਲਟਾ ਸਾਨੂੰ ਹੀ ਕਹਿੰਦੇ ਚੌਕੀਦਾਰ ਰੱਖੋ, ਫਲਾਨਾ ਕਰੋ।
ਹਾਂ, ਚਾਰ ਚਾਰ ਚੋਰੀਆਂ ਹੋ ਗਈਆਂ ਜੀ ਅੱਜ।
ਚਾਰ।
ਚਾਰ ਚੋਰੀਆਂ ਹੋ ਗਈਆਂ ਜੀ ਅੱਜ, ਤਿੰਨ ਉਧਰ ਹੋਈਆਂ, ਇੱਕ ਇੱਥੇ ਹੋਈ ਹੈ ਜੀ। ਪ੍ਰਸ਼ਾਸਨ ਦਾ ਧਿਆਨ ਨਹੀਂ ਹੈ।
ਕੋਈ ਧਿਆਨ
ਤੁਸੀਂ।